ਲਓ ਜੀ, ਲਓ ਜੀ, ਇਸ ਟਾਈਮ ਮਿਸਤਰੀ ਰੱਬ ਦਾ ਨਾਮ ਧਿਆ ਕੇ ਕੰਮ ਕਰਨ ਲੱਗੇ ਨੇ ਸ਼ੁਰੂ, ਤੇ ਉਧਰ ਪ੍ਰਸ਼ਾਦ ਲਾਇਆ ਜਾ ਰਿਹਾ ਮਸ਼ੀਨ ਨੂੰ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਹਾਂ ਬਈ, ਪ੍ਰਸਾਦ ਨੇ।
ਮਾਰ ਲਓ ਹੈਂਡਲ। ਸੋਨੀ, ਸੋਨੀ ਵੀ ਬਹੁਤ ਚਿਰ ਦਾ ਉਡੀਕ ਕਰ ਰਿਹਾ।
ਮਾਰਦਾ ਹੈਂਡਲ।
ਹੈਂ?
ਹੈਂਡਲ ਮਾਰਦੇ ਜੀ। ਲਿਆਓ ਜੀ। ਸ਼ੁਕਰੀਆ ਤੁਹਾਡਾ ਜੀ।
ਚਲੋ ਹਿੰਮਤ ਕਰਾਂ, ਟਾਈਮ ਨਾਲ ਪਾਈਏ।
ਕਿਉਂ ਨਾ? ਹੈਂ?
ਉਹਦਾ ਪ੍ਰਸ਼ਾਦ ਬਣਦਾ ਨਾ, ਕੋਈ ਗੱਲ ਨਹੀਂ, ਉਹ ਮੰਨ ਲਓ।
ਅੱਛਾ, ਉਹ ਮਸ਼ੀਨ ਦਾ ਵੰਡਿਆ ਤੇ ਤੂੰ ਉੱਤੇ ਬੰਨ੍ਹ ਲੈ ਕੇ ਨਾ, ਦੋ ਲੱਡੂ ਲੈ ਕੇ ਮੱਥਾ ਟੇਕ ਕੇ ਲਿਆਓ ਕੁੜੀ ਨੂੰ। ਮੈਂ ਨਾਲ ਚੱਲੂ। ਚਲੋ ਨਹੀਂ ਤੂੰ ਉੱਤੇ ਆ ਵੀਡੀਓ ਸ਼ੂਟ ਕਰਨੀ, ਭੈਣ ਨੇ ਖੰਮਣੀ ਬੰਨ੍ਹਣੀ। ਕਿੱਥੇ ਗਿਆ ਤੂੰ? ਉਹ ਇੱਕ ਟੁੱਟ ਗਿਆ। ਕਿਉਂ? ਇਹੋ ਜਿਹੇ ਨੰਬਰ ਲਾਏ ਨੇ। ਆ ਇੱਥੇ ਖੜਾ ਖੁੰਝੇ ਚ ਲੱਗ ਕਿਉਂ? ਲੈ ਫੜ। ਚੜ੍ਹ ਜਾ ਦਮਨ ਉੱਤੇ। ਪੈਰ ਤੇ ਨਹੀਂ, ਉੱਤੇ ਚੜ੍ਹ ਜਾ। ਉੱਤੇ ਚੜ੍ਹ ਕੇ ਬੰਨ੍ਹ।
ਇਹਦੀ ਚੜ੍ਹ ਜਾ।
ਏਸੀ ਤੇ ਚੜ੍ਹ ਜਾ।
ਪੈਰ ਰੱਖ ਕੇ, ਪੈਰ ਉੱਪਰ ਰੱਖ ਕੇ ਉੱਪਰ ਚੜ੍ਹ ਜਾ।
ਕਰੰਟ ਲੱਗੂ ਉਹਨੂੰ।
ਬਸ।
ਕਿੱਥੇ ਬੰਨ੍ਹਾਂ? ਸਰੀਏ ਨੂੰ। ਨਹੀਂ ਤਾਂ ਪਤਾ ਨਾ ਉਹਨਾਂ ਨੇ ਲਾਇਆ ਹੋਇਆ।
ਕੋਈ ਲੋਕੇਸ਼ਨ ਦੱਸੋ ਜਿੱਥੇ ਵੀਡੀਓ ਵਧੀਆ ਬਣ ਜਾਏ।
ਉਹ ਵਿਚਾਲੇ ਹੀ ਬੰਨ੍ਹ ਦੇ ਉੱਥੇ।
ਵਿਚਾਲੇ ਵੀਡੀਓ ਮੇਰੀ ਨਹੀਂ ਰਿਕਾਰਡ ਹੋਣੀ।
ਉਰੇ ਹੋ ਜਾ, ਉਰੇ ਹੋ ਜਾ।
ਠੀਕ ਹੈ, ਇਹਨੂੰ ਚੜ੍ਹ ਕੇ ਬਣਾ।
ਦੋ ਦੋ ਜੋੜੇ ਰੱਖ।
ਨਾ, ਰੱਖਣਾ ਨਹੀਂ ਹੈ, ਬਸ ਥੋੜਾ ਜਿਹਾ ਤੋੜ ਕੇ ਜਿਹਾ ਪਾ ਦੇ ਬਸ।
ਪਹਿਲਾਂ ਜੋੜਾ ਰੱਖੇ, ਫਿਰ ਉਹ ਕਰ ਲੈ।
ਠੀਕ ਹੈ। ਦੋਨਾਂ ਭੈਣਾਂ ਦਾ।
ਕਿਵੇਂ ਕਰਾਂ?
ਦੋਨਾਂ ਭਰਾਵਾਂ ਦਾ ਜੋੜਾ।
ਰੱਖ। ਚਲ ਮੱਥਾ ਟੇਕ। ਵਾਹਿਗੁਰੂ ਸੱਚੇ ਪਾਤਸ਼ਾਹ ਸਹੀ ਸਲਾਮਤ ਲਈ।
ਬਸ ਹੋ ਤਾਂ ਗਿਆ।
ਚਲ। ਤਾਂ ਤੂੰ ਵੀ ਬੰਨ੍ਹ ਦੇ ਇੱਕ।
ਤੂੰ ਵੀ ਬੰਨ੍ਹ ਦੇ ਹੁਣ। ਇਹ ਬੰਨ੍ਹ ਦੇ ਫਤਿਹ ਦੇ। ਫਤਿਹ ਨੇ ਰੋਸ
ਹਾਂ? ਇੱਧਰ ਹੋ ਗਿਆ ਲੈਂਟਰ ਪਾਉਣ ਦੀ ਤਿਆਰੀ ਦਾ ਪੂਰਾ ਕੰਮ। ਇੱਧਰੋਂ ਸੀਮੈਂਟ ਵੀ ਆ ਗਿਆ ਸਾਡਾ। ਕੀ ਕਹਿ ਰਹੇ ਆ?
ਬੋਤਲ ਨਹੀਂ ਲੈ ਕੇ ਆਈ, ਉਹ ਖੜਾ ਮੁੰਡਾ।
ਬੋਤਲ ਮੈਂ ਕਹਿਣਾ। ਜੀ ਉੱਪਰ ਹੋ ਗਿਆ ਕੰਮ ਲੈਂਟਰ ਦਾ ਤੇ ਨੀਚੇ ਇੱਧਰ ਪਕੌੜੇ ਤਲੇ ਜਾ ਰਹੇ ਨੇ। ਵਾਹ ਵਾਹ। ਤੇ ਨਾਲ ਨਾਲ ਪਕੌੜੇ ਤੇ ਨਾਲ ਨਾਲ ਲੈਂਟਰ। ਤਾਈ ਜੀ, ਸਤਿ ਸ਼੍ਰੀ ਅਕਾਲ।
ਇਹਦੇ ਨਾਲ ਚਿਕਨਾਹਟ ਆ ਜਾਂਦੀ ਹੈ ਸੋਨੀ?
ਹਾਂਜੀ।
ਠੀਕ ਹੈ, ਇਹਦਾ ਛਿੜਕਣਾ ਹੁੰਦਾ ਹੈ ਮਗਲੈਲ ਤੇ ਡੀਜ਼ਲ ਪਾ ਕੇ।
ਹਾਂਜੀ, ਸਫਾਈ ਆਏ ਨੂੰ ਜੀ।
ਫਿਰ ਇਹਦੇ ਨਾਲ ਚਿਪਕਦਾ ਨਹੀਂ ਹੁੰਦਾ ਉਹ ਸੀਮੈਂਟ?
10 ਮਿੰਟ ਨਹੀਂ ਚਿਪਦਾ ਜੀ, ਇਹ ਫਾਈਬਰ ਵੀ ਨਹੀਂ ਚਿਪਦੀ, ਸਫਾਈ ਆ ਜੂਗੀ ਵਧੀਆ।
ਅੱਛਾ, ਬਸ ਆਪਾਂ ਨੂੰ ਤਾਂ ਕੰਮ ਹੀ ਸਫਾਈ ਵਾਲਾ ਚਾਹੀਦਾ ਹੈ।
ਸਫਾਈ ਆ।
ਲਓ ਜੀ, ਕਰਦੇ ਕਰਦੇ ਤਿਆਰੀ ਚੱਲੀ ਜਾਂਦੀ ਹੈ ਨਾਲ ਨਾਲ। ਹੈਂ, ਮੈਂ ਕਿਹਾ ਕਰਦੇ ਕਰਦੇ ਨਾਲ ਨਾਲ ਤਿਆਰੀ ਚੱਲੀ ਜਾਂਦੀ ਹੈ।
ਹਾਂਜੀ,
ਘੰਟਾ ਡੇਢ ਘੰਟਾ ਤਾਂ ਇਹਨਾਂ ਨੂੰ ਆਪਣਾ ਕੰਮ ਸੈੱਟ ਕਰਦੇ ਨੂੰ ਲੱਗ ਹੀ ਜਾਂਦਾ ਲੈਂਟਰ ਵਾਲਿਆਂ ਨੂੰ।
ਲੱਗ ਜਾਂਦਾ ਜੀ। ਹਾਂ ਜੀ, ਸਾਰੀ ਇੰਜਣ ਤੇ ਪਹਿਲਾਂ ਇਹ ਆਪਦਾ ਇੰਜਣ ਸੈੱਟ ਕਰਦੇ ਨੇ, ਫਿਰ ਇਹ ਮਸ਼ੀਨ ਦਾ ਇੰਜਣ ਸੈੱਟ ਕਰਦੇ ਨੇ।
ਹਾਂ ਨਾ, ਪਹਿਲਾਂ ਜਗ੍ਹਾ ਸੈੱਟ ਕਰਦੇ ਨੇ ਇਹ, ਪਹਿਲਾਂ ਜਗ੍ਹਾ ਸੈੱਟ ਕਰਦੇ ਹੋ, ਫਿਰ ਆਪਣਾ ਇੰਜਣ ਸੈੱਟ ਕਰਦੇ ਹੋ, ਫਿਰ ਆਪਣੇ ਬੰਦੇ ਚਾਹ ਪਿਆ ਕੇ ਸੈੱਟ ਕਰਦੇ ਹੋ।
ਹੈ। ਹਾਂ ਜੀ। ਹਾਂ, ਇਹ
ਹੈਂਡਲ ਕਈ ਵਾਰ ਮਾਰਨਾ ਪੈਂਦਾ।
ਅੱਛਾ, ਸਹੀ ਹੈ, ਸਹੀ ਹੈ। ਆਹ ਦੇਖੋ ਜੀ, ਆਹ ਮਗਲੈਲ ਤੇ ਨਾਲ ਡੀਜ਼ਲ, ਇਹਦਾ ਮਿਕਸਚਰ ਕਰਕੇ ਇੱਦਾਂ ਸਾਰਾ ਆਹ ਸੁੱਕਾ ਜਿਹਾ ਪਿਆ, ਆਹ ਗਿੱਲਾ ਜਿਹਾ। ਠੀਕ ਆ, ਉਹਦੇ ਬਜਰੀ ਸੀਮੈਂਟ ਦੇ ਭਾਰ ਨਾਲ ਇਹ ਦੱਬ ਤਾਂ ਨਹੀਂ ਜਾਊਗਾ ਇਹ?
ਨਾ ਨਾ ਜੀ।
ਲਓ ਜੀ, ਬਣਾਤਾ ਇਹਨਾਂ ਨੇ, ਪੈਪਸੀ ਬਣਾਤੀ ਇਹਨਾਂ ਨੇ। ਤੇ ਹੁਣ ਫਿਰ ਰੰਗ ਵੀ ਪੈਪਸੀ ਵਰਗਾ ਹੀ ਹੋ ਗਿਆ ਇਹਦਾ। ਲਓ ਵੀ, ਇਹਨੂੰ ਵੀ ਤੇਲ ਦਿੰਦੇ ਹੋਏ। ਚੀਜ਼ਾਂ ਨਾ ਜਦੋਂ ਆਪਾਂ ਆਪ ਆਪਣਾ ਕੰਮ ਕਰਦੇ ਨਾ, ਉਦੋਂ ਇਹ ਚੀਜ਼ਾਂ ਪਤਾ ਲੱਗਦੀਆਂ ਨੇ ਵੀ ਇਹ ਵੀ ਕੰਮ ਹੁੰਦੇ ਨੇ, ਨਹੀਂ ਤਾਂ। ਆਹ ਦੇਖੋ, ਲਓ ਵੀ, ਇਹਦੇ ਪੈਂਦਾ ਤੇਲ।
ਆ ਮੂਹਰਲੇ ਚੱਕੇ ਤੇ ਪਾਉਣਾ ਸੀ ਤੇਲ, ਸੁਣਦਾ ਨਹੀਂ ਹੁਣ। ਮੈਂ ਕਿਹਾ ਮੂਹਰਲੇ ਚੱਕੇ ਤੇ ਪਾਉਣਾ ਸੀਗਾ ਤੇਲ, ਮੂਹਰਲੇ ਚੱਕੇ ਤੇ। ਮੂਹਰਲਾ ਚੱਕਾ ਨਹੀਂ ਡੁੱਬਿਆ।
ਆਈ।
ਆਹ ਮੂਹਰਲਾ ਚੱਕੇ ਨੂੰ ਸਵਾਰ ਕੇ ਕਰ ਦੋ ਇਹਨੂੰ ਤਰ।
ਨਾ, ਇਹਦਾ ਬਸ ਇਹ ਤਾਂ ਮੂੰਹ ਤੇ ਜਾਊਗੀ ਉਹ ਕਰ।
ਅੱਛਾ।
ਓਏ ਆਪੂ ਦੇਖੀ ਓਏ।
ਲਓ ਬਈ, ਪਹਿਲਾ ਲੋਟ। ਵਾਹਿਗੁਰੂ।
ਮਿਸਤਰੀ ਭਾਈ, ਆ ਉਰੇ ਦੋ ਵਾਰ ਮੈਂ ਸਪੋਰਟ ਲਾਉਣੀ ਪਊ। ਬਾਅਦ ਤੂੰ ਮਾਰ ਲਵਾ ਲੈਨੇ ਉਹ ਹੈ। ਮੰਜਾ ਪਾਉਣਾ ਪੂਰਾ ਓਏ। ਕਿੱਥੇ ਗਏ ਸੀ ਇਹ ਮੰਜਾ ਤਾਂ ਨਹੀਂ ਪੂਰੇ ਪਾਉਣਾ ਹੋਰ। ਓਏ ਉਰੋਂ ਦੀ ਆਇਆ, ਲੈ ਮੈਂ ਚੜਾਵਾਂ।
ਲਓ ਜੀ, ਸ਼ੁਰੂਆਤ ਹੋ ਗਈ ਭਾਈ ਲੈਂਟਰ ਪੈਣ ਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇਖੀ ਬਾਈ ਮਿੱਟੀ ਮਾਰ।
ਵਾਹ ਜੀ ਵਾਹ।
ਆਪ ਹੀ ਕੱਢ ਦੂੰਗਾ ਮੈਂ, ਬੂਟ ਪਾ ਲੈਣਾ। ਇਹ ਵੀ ਚੱਕਰ ਨਾ ਮੋਟਾ ਲਵਾਇਆ ਜਾ ਕੇ।
ਇਹਨੂੰ ਕੀ ਕਹਿੰਦੇ? ਗਿੱਟੀ ਕਹਿੰਦੇ ਨੇ ਇਹਨੂੰ, ਗਿੱਟੀ।
ਹਾਂਜੀ।
ਕੰਮ ਯਾਰ ਪਹਿਲਾਂ ਹੋਣਾ ਚਾਹੀਦਾ ਸੀਗਾ ਇਹ।
ਕੋਈ ਗੱਲ ਨਹੀਂ, ਇਹਦੇ ਨਾਲ ਦੇ ਲੱਗੀ ਜਾਣਗੇ ਫਿਰ, ਪਹਿਲਾਂ ਨਾਲ ਦੇ ਪੈਰ ਅੜ ਜਾਂਦੇ ਨੇ ਫਿਰ ਇਹਨਾਂ 'ਚ।
ਅੱਛਾ,
ਚੱਕਿਆ ਜਾਂਦਾ ਜੀ।
ਇਹ ਵੀ ਗੱਲ ਤੇਰੀ ਸਹੀ ਹੈ। ਨਾਲ ਨਾਲ ਲਾਈ ਚੱਲੋ ਨਾ, ਨਾਲ ਨਾਲ ਲਾਈ ਚੱਲੋ ਗਿੱਟੀਆਂ। ਆਹ ਫੇਰ ਟੇਢਾ ਹੋ ਗਿਆ ਇਹ।
ਉਹ ਇਸ ਤਾਂ ਸ਼ੇਰ ਮਜ਼ਦੂਰਾ ਕਰ।
ਪਾਈਪ ਪੂਪ ਜੇ ਟੇਢੇ ਹੋ ਜਾਂਦੇ, ਨਾਲ ਨਾਲ ਇਹ ਵੀ ਦੇਖਣੇ ਪੈਂਦੇ ਨੇ। ਲਓ ਜੀ, ਹੁਣ ਅਸੀਂ ਆ ਗਏ ਇੱਧਰਲੇ ਪਾਸੇ। ਇੱਧਰ ਦਾ ਵਿਊ ਦੇਖੋ, ਇਹ ਟਰੱਕ ਦਾ ਕੰਕਰੀਟ। ਆ ਗਿਆ ਇੱਧਰ ਮੇਰਾ ਗੇਟ। ਇੱਕ ਮਿੰਟ। ਤੇ ਆਦੇ ਹਾਣੀਆਂ, ਵਧਾਈਆਂ ਜੀ, ਵਧਾਈਆਂ ਤੁਹਾਨੂੰ ਵੀ ਬਹੁਤ ਬਹੁਤ।
ਆ ਤੋਂ ਸੰਗ ਲੱਗਦੀ ਹੈ।
ਵੈਸੇ ਜਾਣਦੇ ਨਹੀਂ ਨਾ ਜ਼ਿਆਦਾ।
ਕਿਉਂ ਨਹੀਂ ਜਾਣਦੇ? ਵਿਆਹ ਤੇ ਆਪਾਂ ਗਏ ਹਾਂ, ਤੂੰ ਜਾਣਦੀ ਨਹੀਂ ਹੈਗੀ?
ਮੈਂ ਇੱਕ ਵਾਰੀ ਗਈ ਆ ਨਾ ਵਿਆਹ, ਜ਼ਿਆਦਾ ਵਾਰੀ ਨਹੀਂ ਗਈ। ਤੁਸੀਂ ਜਾਓ, ਮਿੱਠੀ ਮਿੱਠੀ ਆ ਜਾਓ।
ਦਮੂ ਦੀਆਂ ਗੱਲਾਂ ਸੁਣ ਰਹੀ, ਕਹਿੰਦੀ ਮੈਨੂੰ ਸੰਗ ਲੱਗਦੀ। ਲੈ ਮੈਂ ਸਾਹਮਣੇ ਰਮਨ, ਮੇਰੀ ਕੁੜੀ ਕਹਿੰਦੀ ਕਿ ਮੈਨੂੰ ਸੰਗ ਲੱਗਦੀ ਉਹਨਾਂ ਕੋਲੋਂ, ਮੈਂ ਉਹਨਾਂ ਘਰੇ ਇੱਕੋ ਵਾਰੀ ਹੋਈ ਗਈ ਆ ਕਹਿੰਦੀ।
ਅੱਛਾ, ਮੈਂ ਪੁੱਤ ਸਾਡੇ ਤੋਂ ਕਾਹਤੋਂ ਸੰਗਦੀ ਆ?
ਹੈਂ ਹੈਂ ਸੰਗਣ ਵਾਲੀ ਦੱਸ ਕਿਹੜੀ ਗੱਲ ਹੈ? ਮੈਂ ਕਿਹਾ ਤੂੰ ਜਾ, ਕਹਿੰਦੀ ਨਾ, ਮੈਂ ਕਹਿੰਦੀ ਮੈਨੂੰ ਤਾਂ ਸੰਗ ਲੱਗਦੀ, ਮੈਂ ਉਹਨਾਂ ਘਰੇ ਇੱਕੋ ਵਾਰੀ ਹੋਈ ਗਈ ਆ। ਆ ਦੇ ਲੈ, ਆਂਟੀ ਨੂੰ ਪੁੱਛ ਲੈ, ਆਂਟੀ ਨੂੰ ਸਾਰਾ ਪਤਾ। ਆਂਟੀ ਤੈਨੂੰ ਅੱਜ ਦੀ ਜਾਣਦੀ ਕਿਤੇ?
ਹਾਂ, ਸਹੀ ਗੱਲ ਹੈ।
ਇੱਥੇ ਹੀ ਸੀ ਤੁਸੀਂ ਜਦੋਂ ਹੋਈ ਸੀ ਇਹ? ਹਾਂ,
ਪੁੱਤ ਤੂੰ ਸਾਡੇ ਤੋਂ ਸੰਗੀ ਗਈ, ਅਸੀਂ ਤੇਰੇ ਤੋਂ ਸੰਗੀ ਗਈਆਂ ਹੈ।
ਆਹੋ, ਸਿਮਰਨ ਨਿੱਕੀ ਹੁੰਦੀ ਸੀ।
ਰਾਣੇ ਘਰੇ ਗਈ, ਰਾਣੇ ਦੀ ਮੰਮੀ ਦਿੱਤੀ ਨਹੀਂ ਮੈਂ ਚੱਲ ਗਈ। ਮੈਂ ਕਿਹਾ ਦੇਖ ਕਿਵੇਂ ਪਈਆਂ ਨੇ, ਦੱਸ ਤੈਨੂੰ ਪੈਣ ਨੂੰ ਕੀ ਹੋਇਆ?
ਨਹੀਂ,
ਨਹੀਂ, ਇਹ ਵਿਚਾਰੀ ਹੁਣ ਤੁਸੀਂ ਵੀ ਕੰਮ 'ਚ ਫਸੀ ਆ ਨਾ, ਤੁਹਾਨੂੰ ਇਹ ਹੁੰਦਾ ਵੀ ਕੰਮ।
ਹੁਣ ਆਪਾਂ ਪੈਂਦੇ ਨਹੀਂ ਹੈਗੇ, ਪੈਂਦੇ ਨਹੀਂ ਹੈਗੇ ਹੁਣ ਆਪਾਂ।
ਜਦੋਂ ਅਸੀਂ ਸਿਆਲਾਂ 'ਚ ਸਾਡੇ ਮਿਸਤਰੀ ਲੱਗੇ ਸੀ ਨਾ, ਅਸੀਂ ਵੀ ਦਿਨ ਰਾਤ ਇੱਕ ਹੀ ਸੀ, ਅਸੀਂ ਵੀ ਦੂਜਾ ਦੇ ਦਿੰਦੇ ਸੀ, ਆਏ ਉਹ ਸੌਂ ਲੈਂਦੇ ਸੀ।
<laughs>
2 ਸਾਲ ਵਾਂਗੂ ਹੋ ਗਏ, 2 ਸਾਲ ਦੇ ਦਿਨੇ ਕਦੀ ਨਹੀਂ ਪੈ ਕੇ ਦੇਖਿਆ। ਦਿਨੇ ਵੀ ਬੈੱਡ ਤੇ ਜਾਂ ਮੰਜੀ ਤੇ ਪੈਣਾ, ਇੱਥੇ ਜਿਵੇਂ ਕੰਮ ਕਰਦੇ ਇੱਥੇ
ਬਸ ਬੁਟੀਕ 'ਚ ਬੈਠੀਆਂ ਬੈਠੀਆਂ ਐਂ ਟੇਢੀ ਹੋ ਗਏ, ਹੋ ਗਏ, ਨਹੀਂ ਤਾਂ ਨਾ। ਬਸ
ਤੁਸੀਂ ਰਾਤ ਨੂੰ ਵੀ ਲੇਟ ਸੌਂਦੇ ਆ ਨਾ? ਰਾਤ ਨੂੰ 2, 2:30 ਵੱਜ
ਦੋ ਦੋ ਤਾਂ ਵੱਜ ਹੀ ਜਾਂਦੇ ਨੇ।
ਮੈਂ ਰਾਤ ਨੂੰ 12, 12:30 ਸੌਂਦੀ, ਸਵੇਰੇ ਫੇਰ ਉਹੀ ਜਵਾਕਾਂ ਨੇ ਜਾਣਾ ਹੁੰਦਾ, ਛੇਤੀ ਉੱਠੀਦਾ।
ਹਾਂ, ਫੇਰ ਉੱਠੋ,
ਸਵੇਰੇ ਫਿਰ ਹੁੰਦਾ ਨੀ।
ਫਿਰ ਨੀਂਦ ਨਹੀਂ ਆਉਂਦੀ, ਨੀਂਦ ਦੀ ਆਦਤ ਪੈ ਗਈ ਉਹੀ।
ਜਾਂ ਮੈਂ ਕੱਲ ਤੇ ਲਿਆਂਦੀ ਸੀ ਮੈਂ ਭਾਈ ਲੱਖ ਲੈਂਦਾ
ਦਮਨ, ਉਹ ਬੁਲਾ ਰਹੀ ਗਗਨ। ਕੀ ਹੋ ਹੈ?
ਆਂਟੀ ਲੈ।
ਕੀ ਕਰ ਦੁੱਧ ਨੂੰ ਗਏ ਲੈਣ ਦੁੱਧ?
ਕੱਪੜਾ ਕਿਹੜਾ ਵਾਲਾ? ਕਿੰਨਾ ਕੁ ਖਰਚਾ ਆ ਗਿਆ ਸੀ ਇਹਨਾਂ ਦੇ ਦੁਆਰਾ? 12,000 ਰੁਪਇਆ। ਦੂਜਾ ਕੱਪੜਾ ਚੜਾਇਆ ਨਾ ਉਹਨੂੰ ਲੈਦਰ।
ਲੈਦਰ ਨਹੀਂ ਹੈਗੀ ਇਹ।
ਕੱਪੜਾ ਹੀ ਇਹ, ਲੈਦਰ ਨਹੀਂ ਹੈਗੀ। ਲੱਗਦਾ ਲੈਦਰ ਜੀ ਵਾਂਗੂ ਆ।
ਨਾਲ ਹੀ ਹੋ ਗਿਆ, ਸੇਮ ਹੀ ਸੈੱਟ ਰਲ ਗਿਆ।
ਉਹ ਫਿਰ ਸੇਮ ਹੀ ਕਰਾ ਲਿਆ ਸੀ ਇਹ।
ਥੋੜਾ ਜਿਹਾ ਡਾਰਕ ਹੈ, ਉਹ ਲਾਈਟ ਹੈ ਥੋੜੀ।
ਹਾਂ, ਇਹ ਹੁਣ ਇਦਾਂ ਚੁੱਕ ਕੇ ਪੀਸ ਆ ਬੁਟੀਕ ਹੀ ਰੱਖ ਦਾਂਗੇ ਵੀ ਉੱਥੇ ਬਹਿਣ ਖਲੋਣ ਵਾਸਤੇ।
ਇਹ ਕਿੱਥੋਂ ਕਰਵਾਇਆ ਇਹ, ਸਲਾਮੋ ਕਿ ਸਾਜਲੀ ਤੋਂ?
ਸੁਨਾਮੋ ਜੀ, ਜਿਨ੍ਹਾਂ ਨੇ ਇਹ ਬਣਾਇਆ ਸੀ ਉਹਨਾਂ ਕੋਲ ਆ, ਜਿਨ੍ਹਾਂ ਕੋਲ ਲਿਆ ਸੀ ਨਾ, ਆਹ ਵਾਲੇ ਤੁਸੀਂ ਬੈਠੇ ਹੋ ਉਹਨਾਂ ਕੋਲ।
ਉੱਥੇ ਬੈਠ ਕੇ ਆਇਆ। ਗਗਨ ਪਾਈ ਪੈਪ, ਗਗਨ ਨੇ ਪੈਪ ਆਪ ਖੋਲਿਆ ਤੇ ਕਹਿੰਦੀ।
ਨਹੀਂ, ਪਹਿਲਾਂ ਦਾ ਇਹਨੇ ਨਹੀਂ ਖੋਲਿਆ, ਮੈਂ ਤਾਂ ਨਾ ਭਾਈ ਨੇ ਖੋਲਿਆ ਸੀ।
ਹਾਂਜੀ, ਹਾਂ, ਠੀਕ ਹੈ।
ਹੋਰ। ਮੈਂ ਉਹ ਕਰਾ ਦਿੱਤੀ
ਸਾਰੇ ਥੋੜੇ ਦਿਨ ਹੋਏ ਸੀ ਗਏ ਸੀ।
ਵਧੀਆ ਪਕੌੜਾ ਟਾਈਮ। ਤੁਸੀਂ ਟਾਈਮ ਨਾਲ ਪਕੌੜਿਆਂ ਦੇ ਟਾਈਮ ਨਾਲ ਆਇਓ, ਸਵੇਰ ਦੇ ਨਹੀਂ ਆਏ। ਲੈ।
ਸਵੇਰ ਦੇ ਆਉਣਾ ਸੀ, ਸਵੇਰੇ ਆਉਣਾ ਟਾਈਮ ਕੀ ਦੇਖੀ, ਪਹਿਲਾਂ ਦੇਖੀ ਆਈ ਤੀ ਵੀ ਕੁੜੀ ਦਾ ਡੇਰਾ ਮਾਂ ਵਗ ਜਾ। ਉਹਨੇ ਗਿੱਲਾ ਵਾਲੇ ਨੇ ਕਹਿੰਦੀ ਮੈਂ ਜਾਨੀ ਆ।
ਹਾਂ,
ਮੈਂ ਕਿਹਾ ਤੁਸੀਂ ਆਪਣੀ ਗੱਡੀ ਲੈ ਕੇ ਤੁਸੀਂ ਵਗ ਜਾਓ, ਮੈਂ ਰਹਿੰਦੀ ਹਾਂ ਘਰੇ।
ਸਲਾਹਾਂ ਹੀ ਕਰੀ ਗਏ ਬਸ।
ਸਲਾਹ ਕੀ, ਫਿਰ ਇਹਦਾ ਫੋਨ ਵਗ ਗਿਆ।
ਹੂੰ।
ਇਹਦਾ ਫੋਨ ਵਗ ਗਿਆ, ਕਹਿੰਦੀ ਕਿਵੇਂ ਕਰੇਗੀ? ਮਰੀ ਕਹਿੰਦਾ ਮਾਸੀ ਤੂੰ ਵਗ ਜਾ।
ਹਾਂ।
ਮੈਂ ਕਿਹਾ ਨਾ, ਮੇਰੇ ਕੋਲ ਫੋਨ ਹੈ ਵੀ ਮੈਂ ਪੁੱਛਣਾ
ਹੂੰ।
ਇਹ ਮੇਰਾ ਫੋਨ ਪਿਆ ਅਮਨ।
ਕਿਵੇਂ ਕਰਕੇ ਮੈਂ।
ਫਰਾਟਾ ਚੱਕ ਲਿਆਓ, ਫਰਾਟਾ ਲਾ ਦਿਓ ਯਾਰ, ਫਰਾਟਾ ਚੱਕ ਕੇ ਲਿਆਓ ਬੁਟੀਕ ਚੋਂ, ਉੱਥੇ ਲਾ ਦਾਂਗੇ ਆਪਾਂ। ਗਗਨ, ਫਰਾਟਾ ਚੁਕਾ ਲਿਆ।
ਨਾ ਕੋਈ ਲੱਗਦਾ ਨਹੀਂ।
ਲੈ ਪੁੱਤਰ, ਫੜ ਫੋਨ। ਨਹੀਂ, ਆ ਦੇਖ ਆ ਵਾਧੂ ਨੇ। ਮੈਂ ਉਧਰ ਪਹਿਲਾਂ ਉਧਰ ਭੈਣ ਨੂੰ ਲਿਆ ਮੈਨੂੰ ਸੌਸ ਪਾ। ਮਿਸਤਰੀਆਂ ਨੂੰ ਡਿਸਪੋਜ਼ਲ ਪਲੇਟਾਂ ਦੇਤੀਆਂ? ਕਿਉਂ, ਇਹ ਸਿੱਧੇ ਹੀ ਲੱਗੇ ਨੇ?
ਨਾ, ਸਿੱਧੇ ਥਾਲੀਆਂ ਦੇ ਦਿੱਤੀਆਂ ਉਹਨਾਂ ਨੂੰ।
ਹਾਏ, ਚੱਲ ਬੰਬੜੀ ਰੜਕਾਵਾਂ।
ਖੁੱਲੇ ਕੰਮ। ਉਹ ਤਾਂ ਦੇਤੀਆਂ ਫਿਰ।
ਕੇਲੇ ਤੋਂ ਆਏ ਹੋ ਮਨ, ਕੇਲੇ ਤੋਂ ਆਏ ਹੋ। ਮੈਂ ਸੌਸ ਪਾਵਾਂ? ਪਕੌੜੇ ਲੈ ਲਿਓ ਹੋਰ। ਕਿਉਂ? ਆਈ ਸੌਸ ਪਾਵਾਂ? ਆ ਪਈ ਆ, ਪਾ ਲੈ। ਇੱਧਰ ਆ ਜਾ ਜੋਤ।
ਦੋਨੋਂ ਸਬਜ਼ੀ ਪਾ ਆਈ ਪਾ ਦੇ। ਮੰਮੀ, ਤੂੰ ਆਪਣੇ ਨਹੀਂ ਪਾਇਆ ਥੋੜੇ ਪਾਈ। ਆਹੋ, ਆਪਣੇ ਨੂੰ ਹੱਥਾਂ ਲੈ ਕੇ ਬੈਠੀ ਹੋਈ ਮੁੜ ਕੇ। ਨਹੀਂ ਭੈਣੇ, ਮੈਂ ਚਾਚੇ ਨੂੰ ਛੱਡ ਕੇ ਆਵਾਂਗੇ ਤਾਂ
ਹੈ
ਇੱਕ ਬੈਠੀ ਉਹਦੇ ਲਵੇ ਨੂੰ ਬਿਠਾ ਦਾਂਗੇ।
ਪਤਾ ਨਹੀਂ, ਬਾਜ ਮਾਰ ਦਿਓ ਜਿਹਨੇ ਜੋ ਲੈਣਾ। ਸੌਸ ਆ, ਸੌਸ ਪਾਈ।
ਇੱਧਰ ਚਾਹ ਪੈ ਰਹੀ ਹੈ।
ਆਵਾਜ਼ ਮਾਰ।
ਪਾਣੀ ਪਾਣੀ ਇੱਧਰ ਪੈ ਰਿਹਾ, ਇੱਧਰ ਪਕੌੜੇ, ਸਭ ਕੁਝ ਹੋਸ਼ ਪੋਸ਼ ਹੋ ਰੱਖਿਆ।
ਹੋਸ਼ ਪੋਸ਼ ਐ ਹੋ ਰੱਖਿਆ ਵੀ ਗਰਮੀ ਬਹੁਤ ਜ਼ਿਆਦਾ ਤੇ ਏਸੀ ਵੀ ਨਹੀਂ ਚੱਲਣ ਦੇ ਸਾਡੇ।
ਵੱਡੀਆਂ ਟਰੇਆਂ ਕਿੱਥੇ ਨੇ?
ਵੱਡੀਆਂ ਚੀਜ਼ਾਂ ਟਾਈਮ ਲੈਂਦੀਆਂ ਮਾਸਟਰ ਆ ਖੋਲੀ ਕੱਪ ਖੋਲੀ। ਜਿਨ੍ਹਾਂ ਨੂੰ ਡਬਲ ਲੋਡ ਹੋਏਗੀ ਕਿ ਦੂਜਾ ਕੱਪ ਚੱਕ ਲਿਓ ਪਾਣੀ ਦਾ।
ਨਹੀਂ ਕਿ ਛੇਤੀ ਛੇਤੀ ਬਹੁਤ ਤੁਹਾਨੂੰ ਮੂੰਹ ਹੀ ਗਿੱਲਾ ਕਰਨਾ। ਲੈ ਦੇ ਦੇ, ਐਦਾਂ ਕੀ ਖਾਬ ਨੂੰ ਹੋਇਆ ਇਹ।
ਚੱਲ ਦੇ ਪਾਣੀ ਲੈ ਜਾਓ। ਉਹ ਜਸਪ੍ਰੀਤ ਨੂੰ ਦੇਤੇ ਅੰਦਰ।
ਪਤਾ ਨਹੀਂ ਜਸਪ੍ਰੀਤ ਨੂੰ ਪੁੱਛ ਲਿਆ ਕੁਝ।
ਪਕੌੜੇ ਦੇ ਉਹਨੂੰ। ਆ ਲੈ ਜਾ ਸੌਸ ਯਾਰ ਜਿਸ ਕੋਈ ਨਹੀਂ
ਪਾਣੀ।
ਉਹ ਆਂਟੀ ਮੰਗ ਰਹੇ ਸੀਗੇ, ਰਮਨ ਆਂਟੀ।
ਜੋਦਾ ਦੇਖ ਉੱਤੇ ਹੋ ਕੇ ਬਹਿ ਜਾ ਬੂਟ ਲਾ ਕੇ।
ਇੱਧਰ ਵੀ ਪਾਣੀ ਰੱਖ ਦਿਓ।
ਹੋਰ ਇਹਨਾਂ ਕਹਿੰਦਾ ਤੁਸੀਂ ਉਹੀ ਕਰੀਏ ਹੋਰ।
ਕੀ ਹਾਲ ਜਸਪ੍ਰੀਤ? ਖਾ ਲੈਣ ਦੇ ਉਹਨੂੰ ਮੁੰਡੇ ਨੂੰ, ਨਾਲੇ ਤੇਰੇ ਠੰਡੇ ਹੋ ਰਹੇ ਨੇ। ਭਾਈ ਲੈਣੇ ਕੁਛ ਤੁਸੀਂ ਲੈਣੇ? ਸੌਸ ਲੈਣੀ ਕਿਸੇ ਨੇ? ਪਾਵਾਂ?
ਥੋੜੀ ਪਾਈ। ਅਈ ਹੋਰ ਵੇਖਿਆ ਕਿ ਪੈਂਟ ਨਾਲ ਸਾਰਾ ਕੁਝ ਸਿੱਧਾ ਚਲਾ ਹੁੰਦਾ।
ਥੋੜੀ ਜਿਹੀ ਦੀਦੀ ਮੈਨੂੰ ਵੀ ਪਾ
ਘਰੇ
ਨਹੀਂ ਮਿਲੇ
ਨਹੀਂ ਪਾਣੀ।
ਸਾਰੇ ਕੱਪੜੇ ਲਾ ਲਈ ਤੇਰੇ।
ਕੋਈ ਗੱਲ ਨਹੀਂ, ਲੱਗਣ ਦੇ ਕੱਪੜਿਆਂ ਨੂੰ ਲੱਗਣੀ ਲੱਗਣੀ। ਉਤਰੀ ਸੌਸ।
ਲੈਂਟਰ ਦੇ ਪਕੌੜੇ ਖਾ ਕੇ ਆਏ ਆ।
ਵਧੀਆ ਕਰਾਂਗੇ ਜਦੋਂ ਆਪਾਂ ਬੁਟੀਕ ਦੇ ਮੂਹਰੇ ਉਹ ਕਰ ਲਾਂਗੇ ਸਾਰਾ।
ਟੈਂਟ ਲਵਾ ਲਾਂਗੇ।
ਹਾਂ, ਟੈਂਟ ਟੂਟ ਲਵਾ ਕੇ
ਤੇ ਟੇਬਲ ਲਾ ਲਾਂਗੇ, ਬਸ ਲੋੜ ਨਹੀਂ ਹੈਗੀ, ਟੇਬਲ ਲਾ ਲਾਂਗੇ, ਇੱਕ ਮਿੱਠਾ ਹੋ ਜਾਊਗਾ, ਇੱਕ ਆਹ ਹੋ ਜਾਊਗਾ।
ਵਧੀਆ ਬਹੁਤ ਲਾ ਕੇ ਆਪਣੇ ਬੁਟੀਕ ਦੇ ਮੂਹਰੇ ਹੀ।
ਮੇਰੀ ਸਲਾਹ ਕਿੱਦਾਂ ਹੋਈ ਕਿ ਜਿਹੜੀ ਮਸ਼ੀਨ ਹੁੰਦੀ ਕਾਫੀ ਵਾਲੀ, ਕਾਫੀ।
ਲੈ ਫਤਿਹ, ਫਿਰ ਪਾਣੀ ਕਿੰਨੇ ਚੱਕਰ ਹੈਗੀ ਕਿ ਨਹੀਂ?
ਚਾਹ ਲਿਆਵਾਂ?
ਚਾਹ ਦੇ ਦਿਓ ਸਾਰਿਆਂ ਨੂੰ।
ਪਾਣੀ ਪੀਣਾ।
ਉਧਰ ਚਾਹ ਪਾਣੀ
ਉਧਰ ਪੁੱਛ ਲਓ ਅੰਦਰ ਜਸਪ੍ਰੀਤ ਨੂੰ ਦੇ ਜਾ।
ਦੇਤੀ, ਦੇਤੀ।
ਮੈਂ ਵੀ ਖਾਣੇ ਨੇ ਪਕੌੜੇ। ਮੈਂ ਵੀ ਖਾਣੇ ਨੇ।
ਸੌਸ ਸਵਾਦ ਹੈ। ਹੈਂ? ਸੌਸ ਵਾਲੇ ਵਧੀਆ ਨੇ। ਭਾਈ ਕੌਲੇ ਕੋ ਰੱਖੇ ਨਹੀਂ ਫਰਿੱਜ 'ਚ, ਖਾਲੀ ਰੱਖ ਰੱਖੀ ਫਰਿੱਜ। ਵਿਆਹ ਵਰਗਾ ਮਾਹੌਲ ਹੋਇਆ ਪਿਆ ਹੈ। ਪਕੌੜੇ ਵੰਡਿਆ ਨਾ ਵਿਆਹ ਏ। ਸਹੀ ਗੱਲ ਹੈ। ਪਾਪਾ ਹੋਰਾਂ ਨੂੰ ਪਕੌੜੇ ਪੁੱਛਣੇ ਸੀ ਹੋਰ।
ਬਣਾਵਾਂ ਵੀਡੀਓ?
ਹੂੰ। ਯਾਰ, ਕਿਸ ਤਰ੍ਹਾਂ ਕੰਮ ਕਰ ਲਿਆ?
ਇਹਨਾਂ ਦਾ ਮਾਨ, ਹਰਭਜਨ ਮਾਨ, ਠੀਕ ਹੈ, ਤੇ ਸੇਵਕ ਮਾਨ।
ਅੱਛਾ, ਦਵਾਈ ਦਾ ਬਹਾਨਾ ਸੀ ਕਿ
ਦੋਨੇ ਬਹਾਨੇ ਬਣਦੇ ਹੁੰਦੇ, ਐਂ ਬਣਦੇ ਹੁੰਦੇ।
ਨਹੀਂ, ਕਿੱਥੋਂ ਦਵਾਈ ਲੈ ਕੇ ਆਏ? ਸੁਣਦਾ ਘੱਟ ਹੈ ਨਾ।
ਰਾਤ ਨੂੰ ਮੈਂ ਉਹਨੂੰ ਕਿਹਾ।
ਜਿਹੜਾ ਲੱਗਦਾ ਹੈ ਕੀ ਕਹਿੰਦਾ?
ਚਾਹ ਨਾ ਡੁਲਵਾ ਲਈਂ ਆਪਣੇ ਤੇ।
ਮੈਂ ਵਧੀਆ। ਮੈਂ ਕਿਹਾ ਹੋ ਗਿਆ ਕੁਛ ਠੰਡਾ? ਮੈਂ ਠੰਡਾ ਹੀ ਹੈ।
ਕੌਲੇ ਸਾਰੇ ਖਾਲੀ ਪਏ ਨੇ। ਮੈਨੂੰ ਟੈਨਸ਼ਨ ਨਹੀਂ, ਪਾਣੀ ਮੰਗ ਲਿਆ ਮੇਰੇ ਤੋਂ, ਦੇਣਾ ਕਿੱਥੋਂ ਹੈ? ਲੈ ਪੁੱਤ, ਫਰਿੱਜ 'ਚ ਰੱਖ ਹੁਣ ਕੌਲਾ। ਆ ਚਾਹ ਪਾ ਕੇ ਆ ਜਾ ਅੰਦਰ, ਸੌਸ ਦੇ ਪਿੰਕ ਭਾਜੀ ਆ ਭਾਜੀ ਪੁੱਛਾਂਗੇ। ਨਾ ਨਾ, ਅੰਦਰ ਜਸਪ੍ਰੀਤ ਨੂੰ। ਆ ਗਲਾਸ ਚਾਹ ਕਿਹਦੀ ਹੈ? ਮੈਂ ਕਿਹਾ ਕਿਤੇ ਚਾਹ ਹੋਰ ਲੈਣੀ ਨਾ, ਗਲਾਸ ਵੇਖਿਆ ਤਾਂ ਉੱਥੇ ਹੈ ਨਹੀਂ। ਦਮੂ ਚੰਗੀ ਚਾਹ ਲਿਆਉਣੀ ਹੋਰ। ਬੋਲੋ ਨਾ ਫਿਰ, ਬੋਲਣ ਲੱਗਾ ਤਾਂ ਮੇਰੀਆਂ ਥੋੜੀ ਮੇਰੀ ਵੀਡੀਓ ਵੀ ਬਣਾ ਦੇ, ਚਾਚੇ ਨੂੰ ਭੇਜਾਂਗੇ।
ਅਮਨ ਉੱਤੇ ਵਾਲੇ ਦੀ ਚਾਹ ਉਹ ਉੱਤੇ ਚਾਹ ਪਾਣੀ ਨਾ ਓਏ
ਫੜ, ਮੈਂ ਪੌਣੀ ਲਿਆਵਾਂ।
ਚਾਹ ਬਣੀ ਹੋਈ?
ਹਾਂਜੀ।
ਚਾਹ ਬਣੀ ਕਰਨੀ।
ਮੈਂ ਲਿਆਉਂਦੀ ਹਾਂ। ਉੱਤੇ ਭੇਜੀ ਨਹੀਂ ਚਾਹ, ਧਿਆਨ ਰੱਖਿਓ ਮਾੜਾ ਜਿਹਾ, ਡਿੱਗ ਨਾ ਜਾਵੇ।
ਉਹ ਤਾਰ ਟੁੱਟੀ ਪਈ ਟ੍ਰਾਂਸਫਾਰਮਰ ਕੋਲ, ਉੱਧਰ ਕੋਈ ਜਾਇਓ ਨਾ, ਫੜ ਗਈ ਤਾਰ ਏ।
ਭਾਈ ਕਿੱਥੇ?
ਉਹ ਟ੍ਰਾਂਸਫਾਰਮਰ ਕੋਲ ਉੱਥੇ।
ਯਾਰ ਤੂੰ ਬੱਚਾ ਨਾ ਜਾਵੇ ਵਾਲੇ।
ਪਤਾ ਨਹੀਂ ਉਹ ਸੁਨੀਲ ਨੂੰ ਪਤਾ ਪਤਾ ਨਹੀਂ ਕਿਹਦਾ, ਇਹਨੂੰ ਫੋਨ ਕਰਦਾ। ਬਾਬਾ ਰਾਣੀ ਆ, ਸੁੰਦਰ ਲੱਗੀ।